ਹੈਲੋ ਜੀ, sat sri skal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਮੈਂ ਹੱਸ ਰਹੀ ਹਾਂ ਤਾਂ ਕਰਕੇ ਉਧਰ ਪਿੰਦਰ ਫੋਨ ਤੇ ਆਪਣੇ ਦੋਸਤ ਨਾਲ ਉੱਚੀ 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 ਹੱਸ ਰਿਹਾ ਹੈਗਾ, ਹਨਾ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਸ਼ਾਮ ਤੋਂ ਹੀ ਸਟਾਰਟ ਕਰਦੇ ਹਾਂ ਫੇਰ। ਤੇ ਇੱਥੇ ਬਸ ਮੈਂ ਹੁਣ ਹਜੇ ਸਬਜ਼ੀ ਸੁਬਜੀ ਕੁਛ ਨਹੀਂ ਬਣਾਉਣ ਲੱਗੀ। ਕੱਪੜੇ ਜਿਵੇਂ ਕਿ ਮੈਂ ਕੱਲ ਸਾਫ਼ ਕਰਤੇ ਸੀਗੇ ਸਾਰੇ, ਅੱਜ ਫਿਰ ਵੀ ਲੇਟ ਹੋ ਗਏ ਜੀ ਕੰਮਾਂ ਤੋਂ, ਗੱਡੇ ਗੁੱਡੇ ਧੋਣ ਲੱਗ ਗਏ ਨੇ, ਫਿਰ ਬਾਹਰ ਦਾ ਮੇਰਾ ਲੇਟ ਲੇਟ ਹੀ ਹੋ ਜਾਂਦਾ ਸਾਰਾ ਕੰਮ। ਚਲੋ ਜੀ, ਅੱਜ ਦੇ ਵਲੌਗ ਨੂੰ ਕਰਦੇ ਹਾਂ ਸਟਾਰਟ। ਤੇ ਇੱਥੇ ਟਾਈਮ ਆ ਜਿਹੜਾ ਪੰਜ ਦਾ ਗਾ। ਮੈਂ ਇੱਥੇ ਬਣਾ ਕੇ ਲੈ ਕੇ ਆਈ ਹਾਂ ਜੀ ਸ਼ੇਕ ਆਪਣੇ ਲਈ, ਬਨਾਨਾ ਸ਼ੇਕ ਬਸ, ਕਿਉਂਕਿ ਮੈਂ ਇਹ ਰੂਟੀਨ ਦੇ ਵਿੱਚ ਆਪਣਾ ਡੇਲੀ ਦਾ ਅਪਣਾ ਲਿਆ ਵੀ ਮੈਂ ਪੀਣਾ ਹੀ ਪੀਣਾ, ਡੇਲੀ ਰੂਟੀਨ ਦੇ ਵਿੱਚ ਇਹਨੂੰ ਮੈਂ ਲੈਣਾ ਹੀ ਲੈਣਾ ਗਾ, ਹਨਾ। ਇਹ ਤਾਂ ਮਤਲਬ ਕਿ ਰੂਟੀਨ ਬਣਾ ਲਿਆ ਵੀ ਸ਼ੇਕ ਆ ਜਿਹੜਾ ਪੀਣਾ ਹੀ ਪੀਣਾ ਗਾ। ਬਾਕੀ ਸਾਈਆਂ ਵਾਸਤੇ ਹੀ ਆ, ਤੁਹਾਨੂੰ ਪਤਾ ਹੀ ਹੈ ਮੇਰਾ ਚੱਲ ਰਿਹਾ, ਹਜੇ ਦਵਾਈ ਲੈ ਕੇ ਆਉਣੀ, ਖਤਮ ਹੋ ਗਈ ਮੇਰੀ ਦਵਾਈ, ਜਾਇਆ ਨਹੀਂ ਗਿਆ ਜੀ ਮੇਰੇ ਤੋਂ। ਕੱਲ ਸ਼ਾਇਦ ਕੱਲ ਪਰਸੋਂ ਜਾਣਾ ਸੀਗਾ, ਪਰ ਜਾਇਆ ਨਹੀਂ ਗਿਆ, ਲੇਟ ਹੋ ਗਈ ਦੋ ਤਿੰਨ ਦਿਨ ਮੈਂ ਦਵਾਈ ਲੈਣ ਤੋਂ। ਦੇਖਦੇ ਹਾਂ ਹੁਣ ਕਦ ਜਾਂਦੇ, ਕੱਲ ਜਾਂਦੇ, ਪਰਸੋਂ ਜਾਂਦੇ ਹਾਂ, ਕਦੋਂ ਜਾਂਦੇ ਹਾਂ, ਹਨਾ, ਦੇਖਦੇ ਆਂਗੇ, ਲੈ ਕੇ ਆਉਂ। ਵੈਸੇ ਮੇਰੇ ਕੋਲ ਹੈਗੇ ਸੀ ਵਿਟਾਮਿਨ ਈ ਦੇ ਕੈਪਸੂਲ ਪਹਿਲਾਂ ਐਕਸਟਰਾ ਪਏ ਸੀਗੇ, ਉਹ ਲੈ ਲੈਂਦੀ ਹਾਂ, ਮਿਸ ਨਹੀਂ ਮੈਂ ਕਰਦੀ, ਪਰ ਲੈ ਲੈਂਦੀ ਹਾਂ। ਬਾਕੀ ਖਾਰਸ਼ ਵਗੈਰਾ ਬਿਲਕੁਲ ਹਟ ਗਈ ਜੀ, ਉਹ ਬਿਲਕੁਲ ਵੀ ਨਹੀਂ ਹੈਗੀ। ਫੇਸ ਹੁਣ ਠੀਕ ਆ, ਸਾਬਣ ਵਗੈਰਾ ਵੀ ਲਾ ਲੈਂਦੇ ਹਾਂ, ਕੋਈ ਫੇਸ ਪੈਕ ਵਗੈਰਾ ਵੀ ਲਾ ਲੈਂਦੇ ਹਾਂ ਆਪਾਂ ਉੱਦਾਂ ਹੀ, ਜਿਵੇਂ ਕਿਚਨ ਦੇ ਵਿੱਚੋਂ, ਹਨਾ, ਜਿਵੇਂ ਕੋਈ ਵੀ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਸਭ ਤੋਂ ਵਧੀਆ ਉਹ ਹੈਗਾ ਜੀ। ਜੇ ਕਿਸੇ ਨੇ ਵੀ ਉਹ ਟਰਾਈ ਕਰਨਾ ਭੈਣ ਨੇ ਕਰ ਸਕਦੇ, ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਉਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਉਹਦਾ ਨਫਾ ਹੀ ਆਪਾਂ ਨੂੰ, ਨੁਕਸਾਨ ਹੈ ਨਹੀਂਗਾ। ਕਿਉਂਕਿ ਬਹੁਤ ਜ਼ਿਆਦਾ ਡਲਨੈਸ ਹੁੰਦੀ ਹੈ ਜਿਹਦੇ ਫੇਸ ਨੂੰ ਜਾਂ ਟੈਨ ਵਗੈਰਾ, ਹਨਾ, ਸਭ ਠੀਕ ਕਰਦਾ, ਹਨਾ, ਰਿਮੂਵ ਕਰ ਦਿੰਦਾ, ਉਹ ਬਹੁਤ ਵਧੀਆ ਹੈਗਾ। ਮੈਂ ਪਿੱਛੇ ਆਪਣੇ ਨਾ ਧੌਣ ਤੇ ਵੀ ਲਗਾਇਆ ਸੀ, ਬਹੁਤ ਜ਼ਿਆਦਾ ਮਤਲਬ ਕਿ ਮੇਰੀ ਧੌਣ ਮੈਨੂੰ ਐਂ ਲੱਗਦਾ ਸੀ ਬਲੈਕ ਬਲੈਕ ਹੋਈ ਪਈ ਆ, ਪਰ ਬਹੁਤ ਸੋਹਣਾ ਹੋ ਗਿਆ। ਬੈਕ ਸਾਈਡ ਤੋਂ ਧੌਣ ਮੇਰੀ ਬਹੁਤ ਸੋਹਣੀ ਹੋ ਗਈ। ਇੱਕ ਤਾਂ ਸਾਡੇ ਨਾ ਕੀੜੀਆਂ ਬਹੁਤ ਜ਼ਿਆਦਾ ਹੋਈਆਂ ਪਈਆਂ ਨੇ, ਕੀੜੀਆਂ ਤੋਂ ਵੀ ਡਰ ਲੱਗਦਾ। ਚਲੋ ਜੀ, ਹੁਣ ਜਿਨ੍ਹਾਂ ਨੇ ਵੀ ਮਤਲਬ ਕਿ ਕਈਆਂ ਦੇ ਕਮੈਂਟ ਆਉਂਦੇ ਨੇ ਵੀ ਐਡਰੈਸ ਤੋਂ ਡਾਕਟਰ ਦੇ, ਤੁਸੀਂ ਮੇਰੀ ਸਾਈਆਂ ਵਾਲੀ ਕੋਈ ਵੀ ਦੋ ਤਿੰਨ ਵੀਡੀਓ ਪਾਈਆਂ ਹੋਈਆਂ ਨੇ, ਦੇਖ ਲਓ, ਉਹਨਾਂ ਦੇ ਵਿੱਚ ਡਾਕਟਰ ਦਾ ਜਿਹੜਾ ਨੰਬਰ ਹੈਗਾ, ਸੌਰੀ ਨੰਬਰ ਨਹੀਂ, ਐਡਰੈਸ ਆ ਜਿਹੜਾ। ਪਿੰਦਰ ਦੇਖੀ ਬਾਹਰ ਕੌਣ ਆ, ਤੇ ਤੁਸੀਂ ਦੇਖ ਸਕਦੇ ਹੋ ਉੱਥੇ, ਮੈਂ ਦੇਖ ਲਾਂ ਬਾਹਰ ਕੌਣ ਆ। ਲਓ ਜੀ, ਪਿੰਦਰ ਦੇ ਆ ਗਏ ਸੀਗੇ ਦੋਸਤ ਤੇ ਉਹ ਫੋਨ ਕਰ ਰਹੇ ਸੀ ਵੀ ਪਤਾ ਨਹੀਂ ਘਰ ਹੋਊਗਾ ਕਿ ਨਾ, ਵੀ ਪਹਿਲਾਂ ਫੋਨ ਕਰਕੇ ਪੁੱਛ ਲੈਂਦੇ ਆਂਗੇ। ਪਰ ਮੈਨੂੰ ਖੜਕਾ ਸੁਣ ਕੇ ਮੋਟਰਸਾਈਕਲ ਦਾ, ਮੈਂ ਕਿਹਾ ਕੋਈ ਹੈਗਾ। ਚਲੋ ਜੀ, ਪਹਿਲਾਂ ਹੁਣ ਮੈਂ ਸ਼ੇਕ ਪੀ ਲਾਂ, ਕਾਫੀ ਲੰਮਾ ਫਿਰ ਵੀਡੀਓ ਹੋ ਜਾਂਦਾ ਗਾ। ਤੇ ਇਹ ਤੁਸੀਂ ਵੀ ਜ਼ਰੂਰ ਕਰ ਸਕਦੇ ਹੋ, ਪੀ ਸਕਦੇ ਹੋ, ਜਿੰਨਾ ਭੈਣਾਂ ਨੇ ਛਾਈਆਂ ਨੇ ਜਾਂ ਹੋਰ ਕੋਈ ਫੇਸ ਤੋਂ ਪ੍ਰੋਬਲਮ। ਵੈਸੇ ਇਹ ਤੁਹਾਨੂੰ ਪਤਾ ਹੀ ਹੈ ਜੀ, ਇਹ ਤਾਂ ਇਦੋਂ ਵਧੀਆ ਹੋਰ ਸ਼ੇਕ ਮੈਨੂੰ ਲੱਗਦਾ ਕੋਈ ਹੈ ਨਹੀਂ, ਕਿਉਂਕਿ ਸਭ ਤੋਂ ਵਧੀਆ ਸ਼ੇਕ ਮੈਨੂੰ ਤਾਂ ਬਨਾਨਾ ਹੀ ਲੱਗਦਾ ਗਾ। ਪੀਣ ਦੇ ਵਿੱਚ ਟੇਸਟ ਵੀ ਵਧੀਆ ਹੁੰਦਾ ਇਹਦਾ, ਹਨਾ। ਆਪਣੇ ਨੇਲ ਮੈਂ ਦੇਖੋ ਕੱਟ ਲਏ, ਕਾਫੀ ਘਟਾਤੇ, ਹੁਣ ਮੈਂ ਛੋਟੇ ਛੋਟੇ ਰੱਖ ਲਏ।
ਬਿੰਦਰ ਕੱਪ ਬਾਹਰ ਕੱਢ ਦਿੰਦਾ।
ਲਓ ਜੀ, ਇੱਥੇ ਸ਼ੇਕ ਵਗੈਰਾ ਪੀਣ ਤੋਂ ਬਾਅਦ ਜਿਵੇਂ ਕਿ ਆਪਾਂ ਹੁਣ ਜਿਹੜਾ ਨਿਊ ਏਸੀ ਲਵਾਇਆ ਨਾ, ਉਹਦੇ ਵਿੱਚ ਜਿਹੜਾ ਇਹ ਕਵਰ ਹੋ ਕੇ ਆਇਆ ਸੀ, ਇਹ ਗੱਤਾ ਏਸੀ ਕਵਰ ਹੋ ਕੇ ਆਇਆ ਸੀ, ਜਿਸ ਵਿੱਚ ਉਹ ਕਾਫੀ ਟਾਈਮ ਤੋਂ ਮੈਂ ਗੱਤੇ ਦੀ ਭਾਲ ਦੇ ਵਿੱਚ ਸੀਗੀ, ਇਸ ਤਰ੍ਹਾਂ ਦਾ ਵੀ ਮੈਨੂੰ ਕਾਰਡਬੋਰਡ ਮਿਲ ਜਾਵੇ, ਕਿਉਂਕਿ ਮੈਂ ਤਾਂ ਕੁਛ ਕਰਨਾ ਸੀਗਾ ਇਹਦਾ। ਮੈਂ ਨਾ ਵਿੰਡੋ 'ਤੇ ਇੱਕ ਡਿਜ਼ਾਈਨ ਬਣਾਉਣਾ ਸੀਗਾ, ਜੋ ਕਿ ਕਾਫੀ ਟਾਈਮ ਪਹਿਲਾਂ ਮੈਂ ਵਾਲਪੇਪਰ ਵੀ ਇੱਕ ਵਿੰਡੋ ਟਾਈਪ ਦਾ ਮੰਗਵਾਇਆ ਹੋਇਆ ਸੀ, ਪਰ ਇਸ ਤਰ੍ਹਾਂ ਕਾਰਡਬੋਰਡ ਮੈਨੂੰ ਮਿਲੇ ਨਹੀਂ ਰਿਹਾ ਸੀਗਾ। ਅਤੇ ਅੱਜ ਮੈਂ ਮੈਨੂੰ ਹੁਣ ਦੇਖੋ ਇਹ ਮਿਲ ਗਿਆ ਸੀਗਾ। ਪੂਰਾ ਪੂਰਾ ਫਿੱਟ ਸਾਈਜ਼ ਆ ਰਿਹਾ ਸੀ, ਥੋੜ੍ਹਾ ਬਹੁਤਾ ਜਿਹੜਾ ਕੱਟਣਾ ਪਿਆ, ਜਾਣੀ ਕਿ ਪੰਜ ਸੱਤ ਇੰਚ ਮੈਨੂੰ ਇਹਦੇ ਵਿੱਚੋਂ ਚੌੜਾਈ ਦੇ ਵਿੱਚੋਂ ਕੱਢਣਾ ਪਿਆ ਗਾ, ਬਾਕੀ ਸਾਰਾ ਉੱਦਾਂ ਹੀ ਠੀਕ ਆ ਗਿਆ ਸੀਗਾ। ਉਹੀ ਬਸ ਇੱਥੇ ਮਿਣ ਕੇ ਮੈਂ ਲੱਗੀ ਸੀ ਕੱਟਣਾ। ਮੈਂ ਕਿਹਾ ਅੱਜ ਪਤਾ ਨਹੀਂ ਸਾਲ ਹੋ ਗਿਆ, ਪਤਾ ਨਹੀਂ ਡੇਢ ਸਾਲ ਹੋ ਗਿਆ ਮੈਨੂੰ ਉਹ ਵਾਲਪੇਪਰ ਲਿਆਂਦੇ ਨੂੰ। ਆਹ ਦੇਖੋ, ਇਸ ਤਰ੍ਹਾਂ ਕੱਟ ਲਿਆ ਸੀਗਾ ਇਹ ਮੈਂ ਇੱਕ ਪੂਰੀ ਵਿੰਡੋ ਦੀ, ਮਤਲਬ ਕਿ ਜਿੰਨਾ ਸਾਈਜ਼ ਵਿੰਡੋ ਦਾ ਸੀਗਾ ਉਨੇ ਸਾਈਜ਼ ਦਾ ਹੀ ਇਹ ਕਾਰਡਬੋਰਡ ਸੀਗਾ ਜਿਹੜਾ ਮੈਂ ਕੱਟ ਲਿਆ ਸੀਗਾ। ਅਤੇ ਡੇਢ ਸਾਲ ਦੇ ਤਕਰੀਬਨ ਸ਼ਾਇਦ ਹੋ ਗਿਆ ਮੈਨੂੰ ਉਹ ਵਾਲਪੇਪਰ ਮੰਗਵਾਏ ਨੂੰ, ਅਤੇ ਕਹਿੰਦੇ ਨੇ ਹੁਣ ਜਾ ਕੇ ਫਾਈਨਲੀ ਇਹ ਉਹ ਬਣੂਗੇ ਹੈ ਨਾ, ਵਿੰਡੋ ਤਿਆਰ ਹੋਊਗੀ। ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀ, ਮੈਂ ਵੀਡੀਓ ਦੇ ਵਿੱਚ ਬੋਲਿਆ ਵੀ ਸੀ ਮੈਂ ਵੀ ਇੱਕ ਡੀ ਆਈ ਵਾਈ, ਕਿਉਂਕਿ ਉਹਦੇ ਨਾਲ ਮੈਂ ਕੁਛ ਹੋਰ ਵੀ ਕਰਨਾ ਚਾਹੁੰਦੀ ਸੀ। ਥੋੜ੍ਹਾ ਜਿਹਾ ਵਿੰਡੋ ਨੂੰ ਨਾ, ਇਹ ਵਾਲੀ ਨੂੰ ਮੈਂ ਡੈਕੋਰੇਟ ਕਰਨਾ ਚਾਹੁੰਦੀ ਸੀ, ਕਿਉਂਕਿ ਇੱਥੇ ਨਾ ਇਹ ਵਿੰਡੋ ਪਹਿਲਾਂ ਇੱਥੇ ਵਿੰਡੋ ਏ ਸੀ ਲੱਗਿਆ ਹੋਇਆ ਸੀਗਾ ਆਪਣਾ, ਜਿਹੜਾ ਆਪਾਂ ਹੁਣ ਕਟਵਾਇਆ ਗਾ, ਉਹ ਏ ਸੀ ਇੱਥੇ ਲੱਗਿਆ ਹੋਇਆ ਸੀਗਾ। ਉਦੋਂ ਫਿਰ ਮੈਂ ਕਰਟਨ ਵਗੈਰਾ ਲਗਾਤੇ ਸੀਗੇ ਇਸ ਤਰ੍ਹਾਂ, ਜਦੋਂ ਆਪਾਂ ਸਪਲਿਟ ਏ ਸੀ ਲਗਵਾਇਆ ਸੀਗਾ ਪਹਿਲਾਂ ਪਿਛਲੇ ਸਾਲ ਦਾ ਲਾਸ, ਹਾਂ ਪਿਛਲੇ ਸਾਲ ਤੋਂ ਵੀ ਪਿਛਲੇ ਸਾਲ ਲਗਵਾਇਆ ਸੀਗਾ, ਤਾਂ ਉਦੋਂ ਇਸ ਤਰ੍ਹਾਂ ਹੀ ਫਿਰ ਕਰਟਨ ਵਗੈਰਾ ਲਗਾਤਾ ਸੀਗਾ ਮੈਂ। ਮੇਰੇ ਤੋਂ ਕੁਛ ਹੋਇਆ ਹੀ ਨਹੀਂ, ਕਿਉਂਕਿ ਮੈਨੂੰ ਇੰਨਾ ਵੱਡਾ ਕਾਰਡਬੋਰਡ ਮਿਲਿਆ ਹੀ ਨਹੀਂ ਸੀਗਾ, ਤਾਂ ਕਰਕੇ। ਆਹ ਦੇਖੋ, ਆਹ ਵਾਲਾ ਵਾਲਪੇਪਰ ਇੱਕ ਵਿੰਡੋ ਦੀ ਮਤਲਬ ਡਿਜ਼ਾਈਨਿੰਗ ਆ ਤੇ ਵੀ ਵਿੰਡੋ ਖੁੱਲ੍ਹੀ ਹੋਈ ਹੈ ਅਤੇ ਬਾਹਰ ਦਾ ਵਿਊ ਬਹੁਤ ਸੋਹਣਾ ਇਹ ਵਿੰਡੋ 'ਤੇ ਬਣਿਆ ਹੋਇਆ, ਮੈਨੂੰ ਸੋਹਣਾ ਲੱਗਿਆ ਸੀ, ਮੀਸ਼ੋ ਤੋਂ ਹੀ ਮੰਗਵਾਇਆ ਸੀ ਇਹ। ਪਰ ਇਸ ਤਰ੍ਹਾਂ ਕਾਰਡਵਰਡ ਕਾਰਡ ਜਿਹੜਾ ਬੋਰਡ ਸੀਗਾ ਉਹ ਨਾ ਹੋਣ ਕਰਕੇ ਨਹੀਂ ਤਿਆਰ ਹੋ ਸਕੀ ਸੀਗੀ। ਉਸ ਤੋਂ ਬਾਅਦ ਪੂਰੀ ਆਪਾਂ ਸਾਈਜ਼ ਦਾ ਇਹਨੂੰ ਮੈਂ ਨਾਪ ਲਿਆ ਸੀ ਕਾਰਡਬੋਰਡ ਨੂੰ। ਉਦੋਂ ਬਾਅਦ ਇਹ 'ਤੇ ਲਾ ਰਹੀ ਸੀ ਮੈਂ ਫੈਵੀਕੋਲ। ਫੈਵੀਕੋਲ ਪਹਿਲਾਂ ਹੀ ਪਿਆ ਸੀਗਾ ਮੇਰੇ ਕੋਲ। ਪਹਿਲਾਂ ਮੈਨੂੰ ਇਹ ਸੀ ਵੀ ਗਿੱਟੀਆਂ ਵਗੈਰਾ ਨਹੀਂ ਠੀਕ ਆਉਣੀਆਂ, ਵੀ ਸਕਰਿਊ ਵਾਲੀਆਂ ਗਿੱਟੀਆਂ ਸ਼ਾਇਦ ਉਹ ਆ ਸਕਦੇ ਆ, ਕੀ ਹੁੰਦੇ ਨੇ ਸਕਰਿਊ ਹੁੰਦੇ ਨੇ ਜਿਹੜੇ, ਉਹ ਲੱਗ ਕੇ ਵੀ ਠੀਕ ਆ ਸਕਦੇ ਆ, ਪਰ ਮੇਰੇ ਕੋਲ ਡਰੈਲ ਨਹੀਂ ਸੀਗੀ ਉਹ ਸਕਰਿਊ ਵਾਲੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਫੈਵੀਕੋਲ ਵਧੀਆ 'ਚ ਸੀਗਾ ਵੀ ਆਪਾਂ ਫੈਵੀਕੋਲ ਦੇ ਨਾਲ ਚਿਪਕੇ ਦਿੰਦੇ ਹਾਂ। ਪਰ ਇਹ ਵਧੀਆ ਸੈੱਟ ਆ ਗਿਆ ਸੀਗਾ, ਫੈਵੀਕੋਲ ਲਾ ਕੇ ਪੂਰੀ ਰਾਤ ਰੱਖਤਾ ਸੀਗਾ। ਅਗਲਾ ਜਿਹੜਾ ਇਹਦਾ ਹੋਊਗਾ ਡਿਜ਼ਾਈਨ, ਇਹਨੂੰ ਪੇਂਟ ਵਗੈਰਾ ਵੀ ਕਰੂੰਗੀ, ਉਹ ਆਪਾਂ ਹੁਣ ਦੇਖਦੇ ਹਾਂ ਕਦੋਂ ਤੱਕ ਹੁੰਦਾ। ਪਰ ਇੱਕ ਵਾਰ ਇਹ ਹੈ ਵੀ ਸੈੱਟ ਹੋ ਗਿਆ, ਕਾਰਡਬੋਰਡ ਸੀ ਵਿੰਡੋ 'ਚ ਸੈੱਟ ਹੋ ਗਿਆ। ਉਸ ਤੋਂ ਬਾਅਦ ਇੱਥੇ ਹੋ ਗਈ ਸੀ ਕਿ ਨੈਕਸਟ ਮਾਰਨਿੰਗ ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇੱਥੇ ਲੱਗ ਗਈ ਸੀਗੀ ਮੈਂ ਟਰਟਲ ਵਾਈਨ ਦੀ, ਮੇਰੇ ਕੋਲ ਕਾਫੀ ਕਟਿੰਗ ਹੋ ਗਈ ਸੀਗੀ।
ਮਤਲਬ ਕਿ ਕਾਫੀ ਜ਼ਿਆਦਾ ਗਰੋਥ ਹੋ ਗਈ ਸੀ, ਉਹਦੇ ਵਿੱਚ ਮੈਂ ਕਟਿੰਗ ਲਈ ਸੀ, ਇਹ ਵਾਲੇ ਵਿੱਚ ਲਾਉਣ ਲੱਗੀ ਸੀ। ਅੱਜ ਸਵੇਰੇ ਸਵੇਰੇ ਮਨ ਦੇ ਵਿੱਚ ਆਇਆ, ਇਹ ਵੀ ਕਦੇ ਕਦੇ ਨਾ ਮਨ ਕਰਦਾ ਵੀ ਅੱਜ ਗਾਰਡਨਿੰਗ ਦਾ ਕੋਈ ਕੰਮ ਕਰੀਏ, ਹੈ ਨਾ, ਕਦੇ ਕਦੇ ਮਨ ਕਰਦਾ, ਪਰ ਹੁਣ ਓਨਾ ਧਿਆਨ ਨਹੀਂ ਦਿੱਤਾ ਜਾਂਦਾ ਜੀ ਜਿੰਨਾ ਮੈਂ ਪਹਿਲਾਂ ਆਪਣਾ ਗਾਰਡਨ ਸੀ ਜਿਹੜਾ ਡੈਕੋਰੇਟ ਕੀਤਾ ਹੋਇਆ ਸੀਗਾ, ਓਨਾ ਨਹੀਂ ਕੀਤਾ ਜਾਂਦਾ ਹੁਣ ਮੇਰੇ ਤੋਂ, ਹੈ ਨਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਵਰਮੀ ਕੰਪੋਸਟ ਥੋੜ੍ਹਾ ਜਿਹਾ ਭਿਉਂ ਕੇ ਲੈ ਲਿਆ ਸੀ ਮੈਂ। ਅਤੇ ਇਹ ਟਰਟਲ ਵਾਈਨ ਦੀ ਕਟਿੰਗ ਹੈਗੀ, ਜੋ ਕਿ ਮੇਰੇ ਇੱਕ ਵੱਡੇ ਐਰਿਕਾ ਪਾਮ ਦੇ ਨਾ ਨੀਚੇ ਹੋਈ ਹੋਈ ਆ ਕਟਿੰਗ। ਇਹਦੀ ਗਰੋਥ ਵਧੀਆ ਹੋ ਗਈ ਸੀ, ਮੈਂ ਕਿਹਾ ਚਲੋ ਹੋਰ ਵੀ ਵਧੀਆ ਹੋ ਜੂ ਗਰੋਥ, ਆਪਾਂ ਕਟਿੰਗ ਕਰਕੇ ਨਾਲੇ ਕਟਿੰਗ ਲਗਾ ਦਾਂਗੇ, ਹੈ ਨਾ। ਮੈਨੂੰ ਇਸ ਤਰ੍ਹਾਂ ਦੇ ਪਲਾਂਟ ਸੋਹਣੇ ਲੱਗਦੇ, ਜਿਵੇਂ ਜੈਡ ਪਲਾਂਟ ਹੋ ਗਿਆ, ਟਰਟਲ ਵਾਈਨ ਹੋ ਗਿਆ, ਵਾਂਡਰਿੰਗ ਜੂ ਹੋ ਗਈ, ਇੱਕ ਪਰਪਲ ਹਾਰਟ, ਇਸ ਤਰ੍ਹਾਂ ਦੀ ਕਟਿੰਗ ਜੇ ਲਾਈਏ ਨਾ ਆਪਾਂ, ਇਹ ਮਤਲਬ ਕਿ ਬਹੁਤ ਸੋਹਣੇ ਲੱਗਦੇ ਜਦੋਂ ਲਮਕ ਜਾਂਦੇ ਆ, ਹੈ ਨਾ। ਅਤੇ ਇੱਕ ਆਪਣੇ ਕੋਲ ਆ ਪ੍ਰੈਸ਼ਰ, ਜਦੋਂ ਵੀ ਆਪਾਂ ਗਾਰਡਨਿੰਗ ਕਰਦੇ ਆ ਨਾ, ਤਾਂ ਪ੍ਰੈਸ਼ਰ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਇੱਕ ਤਾਂ ਪੱਤਿਆਂ ਦੀ ਵਧੀਆ ਸਫਾਈ ਹੁੰਦੀ ਆ। ਜੇ ਆਪਾਂ ਉੱਦਾਂ ਪਾਣੀ ਪਾਉਂਦੇ ਹਾਂ ਤਾਂ ਮਿੱਟੀ ਬਾਹਰ ਨਿਕਲਦੀ ਆ, ਪਰ ਇਹ ਬਹੁਤ ਵਧੀਆ ਪੱਤਿਆਂ ਨੂੰ ਸਾਫ਼ ਕਰਨ ਦਾ ਤਰੀਕਾ, ਇਹ ਤੁਹਾਡੇ ਕੋਲ ਜ਼ਰੂਰ ਹੋਣਾ ਹੀ ਚਾਹੀਦਾ, ਹੈ ਨਾ। ਅਤੇ ਇੱਕ ਕਟਿੰਗ ਤਾਂ ਲਾਤੀ ਆਪਾਂ ਇੱਕ ਦੇ ਵਿੱਚ, ਅਤੇ ਨਾਲ ਹੀ ਇਹ ਪੋਟ ਸੀਗੇ ਜਿਹੜੇ ਮੇਰੇ ਕੋਲ ਮੰਗਵਾਏ ਹੋਏ ਸੀ ਕੋਕੋ ਸਵੈਰ ਦੇ। ਇਹ ਕਹਿੰਦੇ ਨੇ ਮਤਲਬ ਕਿ ਬਾਹਰ ਨੂੰ ਨਿਕਲਦੇ ਸੀ ਇਹ, ਥੋੜ੍ਹੀ ਜਿਹੀ ਆਪਾਂ ਇਹਦੇ ਨਾ ਆਲੋਂ ਦੁਆਲੋਂ ਥੋੜ੍ਹਾ ਜਿਹਾ ਹੋਰ ਕਵਰ ਕੀਤਾ ਰੱਸੀਆਂ ਵਗੈਰਾ ਬੰਨ੍ਹ ਕੇ, ਤਾਂ ਜੋ ਇਹ ਜਿਹੜੀ ਨੈੱਟ ਆ ਕੋਕੋ ਕੋਇਰ ਆ, ਇਹ ਬਾਹਰ ਨਾ ਨਿਕਲੇ। ਉਸ ਤੋਂ ਬਾਅਦ ਦੇਖੋ ਇੱਧਰ ਮੈਂ ਪੱਤਿਆਂ ਨੂੰ ਕਰਨ ਲੱਗੀ ਸੀਗੀ ਸਾਫ਼, ਤਾਂ ਹੀ ਕਹਿੰਦੀ ਸੀ ਕਾਫੀ ਡਸਟ ਪੱਤਿਆਂ 'ਤੇ ਹੋਈ ਪਈ ਸੀ, ਕਿਉਂਕਿ ਦੇਖੋ ਪੱਤੇ ਵੀ ਸਾਹ ਲੈਂਦੇ ਨੇ, ਜਿਵੇਂ ਆਪਾਂ ਸਾਹ ਲੈਂਦੇ ਹਾਂ, ਇਹ ਵੀ ਸਾਹ ਲੈਂਦੇ ਨੇ ਪਲਾਂਟ, ਹੈ ਨਾ। ਪੱਤਿਆਂ ਰਾਹੀਂ ਮਤਲਬ ਕਿ ਪਲਾਂਟ ਨੇ ਜਿਹੜੇ ਸਾਹ ਲੈਂਦੇ ਨੇ। ਜਿੰਨਾ ਆਪਾਂ ਆਪਣੇ ਸਰੀਰ ਦਾ ਧਿਆਨ ਰੱਖਦੇ, ਰੋਜ਼ ਆਪਾਂ ਨਹਾਉਂਦੇ, ਆਪਣੇ ਸਰੀਰ ਦੀ ਨਾ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਦੇਖੋ ਇਹਨਾਂ ਦੀ ਵੀ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ।
ਤਿੰਨੇ ਨੇ।
ਇਸ ਤਰ੍ਹਾਂ ਫਿਰ ਮੈਂ ਸਾਰੇ ਪੱਤੇ ਸੀਗੇ ਜਿਹੜੇ ਇਸ ਤਰ੍ਹਾਂ ਕਰਤੇ ਸੀਗੇ ਸਾਫ਼, ਅਤੇ ਬਹੁਤ ਸੋਹਣੇ ਹੋ ਗਏ ਸੀਗੇ। ਇਹ ਵੀ ਮਤਲਬ ਕਿ ਖੁਸ਼ ਹੋ ਗਏ ਸੀਗੇ ਵੀ ਅਸੀਂ ਅੱਜ ਨਹਾ ਲਏ। ਅਤੇ ਕਲੇਰ ਸਾਹਿਬ ਮੇਰੇ ਕੋਲ ਨਾ ਪਹਿਲਾਂ ਜਿਹੜਾ ਪ੍ਰੈਸ਼ਰ ਸੀਗਾ ਇਸ ਤਰ੍ਹਾਂ ਦਾ, ਉਹ ਖਰਾਬ ਹੋ ਗਿਆ ਸੀਗਾ, ਅਤੇ ਕਲੇਰ ਸਾਹਿਬ ਨੇ ਮੈਨੂੰ ਦੋ ਦਿਨ ਪਹਿਲਾਂ ਹੀ ਲਿਆ ਕੇ ਦਿੱਤਾ ਗਾ। ਅਤੇ ਦੇਖੋ ਪੱਤਿਆਂ ਦੀ ਜੋ ਵੀ ਗੰਦਗੀ ਸੀ, ਸਾਰੀ ਮਿੱਟੀ ਧੂੜ ਮਿੱਟੀ ਸੀ ਜਿਹੜੀ, ਇਸ ਤਰ੍ਹਾਂ ਪ੍ਰੈਸ਼ਰ ਨਾਲ ਨਾ ਹੋ ਜਾਂਦੇ ਦੂਰ। ਇੱਕ ਤਰ੍ਹਾਂ ਦਾ ਸ਼ਾਵਰ ਵੀ ਹੋ ਜਾਂਦਾ। ਗਰਮੀਆਂ ਦੇ ਵਿੱਚ ਪਲਾਂਟਸ ਨੂੰ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸ਼ਾਵਰ ਕਰਦੇ ਆ ਨਾ, ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਖੁਸ਼ ਹੁੰਦੇ ਨੇਗੇ।
ਕਿੰਨੇ ਗੰਦੇ ਨੇ ਮਨੀ ਪਲਾਂਟ ਦੇ, ਗਰਦਾ ਪੈਂਦਾ ਨਾ ਉੱਡ ਉੱਡ। ਆਪਾਂ ਸਾਰੇ ਪੱਤੇ ਧੋਵਾਂਗੇ ਇਹਦੇ। ਪੱਤੇ ਦੇਖੋ ਸਾਈਜ਼ ਕਿੱਡਾ ਹੋ ਗਿਆ ਪੱਤਿਆਂ ਦਾ। ਮਤਲਬ ਕੱਚੀ ਲੱਸੀ ਨਾਲ ਧੋਣੇ ਇਹਨਾਂ ਨੂੰ, ਕੱਚੀ ਲੱਸੀ ਦਾ ਛਿੱਟਾ ਮਾਰਦੇ ਪੱਤਿਆਂ ਦਾ ਸਾਈਜ਼ ਫਿਰ ਬਹੁਤ ਵੱਡਾ ਹੋ ਜਾਂਦਾ। ਹੋ ਗਿਆ ਨਾ ਸਾਫ਼। ਇਸ ਤਰ੍ਹਾਂ ਆਪਾਂ ਗਮਲੇ ਵੀ ਸਾਫ਼ ਹੋ ਜਾਂਦੇ ਨੇ ਨਾ, ਗਮਲਿਆਂ ਦੀ ਡਸਟ ਵਾਲੀ ਆ।
ਦੇਖੋ ਬਿਲਕੁਲ ਪੱਤੇ ਨੇ ਜਿਹੜੇ ਕਲੀਨ ਹੋ ਗਏ, ਇਹਨਾਂ ਨੂੰ ਬਿਲਕੁਲ ਵੀ ਡਸਟ ਨਹੀਂ ਰਹੀ ਆ। ਦੇਖੋ ਕਿੰਨੇ ਸੋਹਣੇ ਹੋ ਗਏ। ਡਸਟ ਵੀ ਇਹਨਾਂ ਨੂੰ ਉਹ ਕਰਦੀ ਕਿਉਂਕਿ ਇਹਨਾਂ ਨੂੰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ। ਇਹ ਵੀ ਆਪਣੇ ਵਾਂਗੂ ਹੀ ਸਾਹ ਲੈਂਦੇ ਨੇ। ਆਹ ਦੇਖੋ ਸਾਰੇ ਨੀਚੇ ਤੁਹਾਨੂੰ ਉੱਧਰੋਂ ਦਿਖਾਉਂਦੇ ਆਪਾਂ, ਸਾਰੇ ਪੱਤੇ ਸਾਫ਼ ਕਰਤੇ ਹਾਂ। ਦੇਖੋ ਕਿੰਨੇ ਖੁਸ਼ ਹੋ ਗਏ ਹੁਣ ਇਹ, ਦੇਖੋ ਪੂਰੇ ਖੁਸ਼ ਨੇ।
ਉਸ ਤੋਂ ਬਾਅਦ ਫਿਰ ਮੈਨੂੰ ਇਹ ਵਾਲਾ ਪੋਟ ਵੀ ਖਾਲੀ ਦਿਖਿਆ, ਮੈਂ ਕਿਹਾ ਇਹਦੇ ਵਿੱਚ ਵੀ ਕਿਉਂ ਨਾ ਆਪਾਂ ਟਰਟਲ ਵਾਈਨ ਆ ਜਿਹੜੀ ਉਹ ਗਰੋਥ ਕਰਾਂ ਮੈਂ, ਹੈ ਨਾ। ਇਹ ਵੀ ਵਧੀਆ, ਮੈਂ ਖੁਦ ਬਣਾਇਆ ਸੀ ਇਹ ਪਲਾਂਟਰ ਵੀ। ਮੈਨੂੰ ਇੱਕ ਵਾਰ ਨਾ ਬਹੁਤ ਚਾਅ ਚੜ੍ਹਿਆ ਸੀਗਾ, ਜਿਵੇਂ ਕਿ ਘਰ ਦੇ ਵਿੱਚ ਕੋਈ ਵੀ ਮੋਟਾ ਕੱਪੜਾ ਪੇਸਟ ਹੁੰਦਾ ਸੀ, ਉਹਨੂੰ ਸਮੈਂਟ ਦੇ ਵਿੱਚ ਮੈਂ ਡਿੱਪ ਕਰਕੇ ਨਾ ਇਸ ਤਰ੍ਹਾਂ ਮਤਲਬ ਕਿ ਆਪਣੇ ਦਿਮਾਗ ਤੋਂ ਹੀ ਡਿਜ਼ਾਈਨਿੰਗ ਦੇ ਦਿੰਦੀ ਸੀ। ਇਹਨੂੰ ਮੈਂ ਇੱਕ ਪੱਤਿਆਂ ਦੀ ਡਿਜ਼ਾਈਨਿੰਗ ਦਿੱਤੀ ਸੀ, ਬਹੁਤ ਸੋਹਣਾ ਲੱਗਿਆ ਸੀ ਉਸ ਟਾਈਮ, ਪਰ ਹੁਣ ਇਹ ਪਿਆ ਸੀ ਬੇਕਾਰ। ਮੈਂ ਕਿਹਾ ਮੇਰੀ ਮਿਹਨਤ ਕੀਤੀ ਹੋਈ ਆ, ਹੈ ਨਾ। ਇਹਦੇ ਵਿੱਚ ਵੀ ਫਿਰ ਮੈਂ ਟਰਟਲ ਵਾਈਨ ਦੀ ਜਿਹੜੀ ਕਟਿੰਗ ਲਗਾਤੀ ਸੀ। ਆਹ ਦੇਖੋ ਜਿਹੜੇ ਇਸ ਤਰ੍ਹਾਂ ਦੇ ਇਹ ਪੋਟ ਆ ਮੈਂ ਮੰਗਵਾਏ ਸੀ ਔਨਲਾਈਨ। ਇਹਦੇ ਨਾਲ ਜਿਹੜੀਆਂ ਸਾਈਡ 'ਤੇ ਮਤਲਬ ਕਿ ਲੋਹੇ ਦੀਆਂ ਬਰੀਕ ਬਰੀਕ ਲੱਗੀਆਂ ਹੋਈਆਂ ਸੀ ਡੰਡੀਆਂ, ਦੇਖੋ ਬਣਾ ਕੇ ਨਾ ਕਾਫੀ ਗੈਪ ਦੇ ਨਾਲ ਸੀ, ਤਾਂ ਜਦੋਂ ਮਿੱਟੀ ਦਾ ਵਜਨ ਆਉਂਦਾ ਸੀਗਾ ਤਾਂ ਇਹ ਮਿੱਟੀ ਵਿੱਚ ਦੀ ਤਾਂ ਜਿਹੜੀ ਇਹ ਪੋਟ ਦੀ ਆਪਾਂ ਕੋਕੋ ਕੋਇਰ ਆ ਸੀਡਸ ਸੀ ਇਹ ਬਾਹਰ ਨਿਕਲਦੀ ਸੀਗੀ। ਤਾਂ ਕਰਕੇ ਫਿਰ ਇਹਦੇ ਵਿੱਚ ਮੈਂ ਥੋੜ੍ਹਾ ਮਤਲਬ ਕਿ ਰੱਸੀਆਂ ਵਗੈਰਾ ਪਾ ਕੇ ਇਹਨੂੰ ਸੈੱਟ ਕਰਤਾ। ਅਤੇ ਆਹ ਦੇਖੋ ਛੋਟੂ ਜਿਹਾ ਪੋਟ, ਬਹੁਤ ਪਿਆਰਾ ਪੋਟ ਹੈ ਇਹ, ਨਿੱਕਾ ਜਿਹਾ ਨਾ, ਪਰ ਇਹਨੂੰ ਪੇਂਟ ਪੂੰਟ ਵੀ ਕਰ ਸਕਦੇ ਸੀ। ਇੱਕ ਵਾਰ ਮੈਂ ਸੋਚਿਆ ਵੀ ਸੀਗਾ, ਪਿਆ ਵੀ ਸੀ ਪੇਂਟ।
ਲਓ ਜੀ ਗਰਮਾ ਗਰਮ ਜਲੇਬੀਆਂ ਚਾਹ ਨਾਲ। ਮੇਰੀ ਤਾਂ ਚਾਹ ਵੀ ਠੰਡੀ ਹੋਈ ਨਾ। ਕੱਪੜੇ ਇੰਨੇ ਜ਼ਿਆਦਾ ਸੀ, ਮਸਾਂ ਧੋ ਕੇ ਆਈ ਹਾਂ। ਲਓ ਜੀ ਜਲੇਬੀਆਂ ਖਾਓ, ਸੀਜ਼ਨ ਵਾਲੀਆਂ ਜਲੇਬੀਆਂ। ਮੰਡੀ ਕਣਕ ਵੇਚ ਕੇ ਕਹਿੰਦੇ ਹੁੰਦੇ ਜਲੇਬੀਆਂ, ਹਨਾ।
ਲਓ ਜੀ, ਜਿਹੜੀ ਕਟਿੰਗ ਲਾਈ ਸੀਗੀ ਇਹਨਾਂ ਨੂੰ ਹੁਣ ਧੁੱਪ ਆ ਗਈ ਸੀ, ਮੈਂ ਕਿਹਾ ਹੁਣ ਇਹਨੂੰ ਉੱਧਰ ਛਾਂ ਦੇ ਵਿੱਚ ਹੀ ਟੰਗਿਆ ਵਾ। ਪਹਿਲਾਂ ਮੈਂ ਕੰਮ ਕਰਨ ਲੱਗ ਗਈ, ਅੱਜ ਕਾਫੀ ਕੰਮ ਜ਼ਿਆਦਾ ਸੀਗੇ, ਕੱਪੜੇ ਵੀ ਬਹੁਤ ਜ਼ਿਆਦਾ ਹੋ ਗਏ ਸੀਗੇ ਅਤੇ ਵਿਹੜੇ ਦੀ ਸਫਾਈ ਕਰਨੀ ਬਹੁਤ ਜ਼ਿਆਦਾ ਔਖੀ ਹੋਈ ਪਈ ਹੁਣ, ਬਹੁਤ ਜ਼ਿਆਦਾ ਗੰਦਾ ਹੈ ਨਾ, ਉੱਡ ਉੱਡ ਕੇ ਹਨੇਰੀ ਨਾਲ ਰੇਤਾ ਰੂਤਾ ਆਉਂਦਾ, ਸਿੱਧਾ ਅੰਦਰ ਜਾਂਦਾ। ਸਫਾਈਆਂ ਕਰਕੇ ਮੈਂ ਥੱਕ ਜਾਂਦੀ ਹਾਂ, ਬਾਅਦ ਦੇ ਵਿੱਚ ਹਟਦੇ ਸਫਾਈ ਕਰਕੇ, ਪਰ ਗੰਦ ਜਿਹੜਾ ਪਹਿਲਾਂ ਪੈ ਜਾਂਦਾ। ਇੱਥੇ ਕਲੇਰ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮੇਰੀ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਦਿਓ, ਕਿੱਥੇ ਮੈਂ ਕੈਮਰਾ ਸੈੱਟ ਕਰੂੰਗੀ ਫੋਨ ਹੈ ਨਾ ਤੇ ਆਪਣੇ ਟਰਾਈਪੋਡ 'ਤੇ, ਵੀ ਤੁਸੀਂ ਮਾੜੀ ਜਿਹੀ ਵੀਡੀਓ ਬਣਾ ਦਿਓ ਮੇਰੀ। ਉਹ ਕਹਿੰਦੇ ਠੀਕ ਆ। ਬਸ ਉਹੀ ਮੈਂ ਇੱਥੇ ਨੂੰ ਹੈਂਗ ਕਰਨ ਜਾ ਰਹੀ ਸੀ ਉੱਧਰ, ਕਿਉਂਕਿ ਉੱਥੇ ਨਾ ਵਾਸ਼ਰੂਮ ਦੇ ਬਿਲਕੁਲ ਸਾਹਮਣੇ ਜੋ ਮੈਂ ਇੱਕ ਹੈਂਗ ਕੀਤਾ ਹੋਇਆ ਨਾ, ਮਤਲਬ ਕਿ ਉੱਥੇ ਲਾਇਆ ਹੋਇਆ ਪੋਟ ਹੈਂਗ ਕਰਨ ਵਾਸਤੇ ਇੱਕ ਪਾਈਪ, ਅਤੇ ਉੱਥੇ ਹੀ ਵਧੀਆ ਚੱਲਦੇ ਨੇ ਸਾਰੇ ਮੇਰੇ ਪਲਾਂਟ, ਕਿਉਂਕਿ ਉੱਥੇ ਥੋੜ੍ਹੀ ਇਹਨਾਂ ਨੂੰ ਸ਼ੇਡ ਦੇ ਵਿੱਚ ਰਹਿੰਦੇ ਨੇ ਨਾ ਇਹ, ਤਾਂ ਇਹਨਾਂ ਨੂੰ ਹਵਾ ਵੀ ਇੱਥੇ ਦੇਖੋ ਵਧੀਆ ਪੈਂਦੀ ਆ ਏਰੀਏ 'ਚ, ਅਤੇ ਸ਼ੇਡ ਵੀ ਇਹਨਾਂ ਨੂੰ ਛਾਂ ਵੀ ਵਧੀਆ ਮਿਲਦੀ ਆ, ਹੈ ਨਾ। ਅਤੇ ਇੱਥੇ ਇਹਨਾਂ ਦੀ ਗਰੋਥ ਜਿਹੜੀ ਬਹੁਤ ਵਧੀਆ ਹੁੰਦੀ, ਦਿਨਾਂ ਦੇ ਵਿੱਚ ਵਧੀਆ ਗਰੋਥ ਹੋ ਜਾਂਦੀ ਆ। ਤੁਹਾਨੂੰ ਹੁਣ ਸਮਾਰ ਕੇ ਦਿਖਦਾ ਹੋਊਗਾ, ਇਹਦੇ ਨੀਚੇ ਦੇਖੋ ਪੋਟ ਦੇ ਇਸ ਤਰ੍ਹਾਂ ਰੱਸੀਆਂ ਜੋ ਵੀ ਸੀਗੀਆਂ ਮੇਰੇ ਕੋਲ ਲੋਰਾਂ ਦੇ ਵਿੱਚੋਂ ਨਿਕਲੇ ਹੁੰਦੇ ਨੇ ਨਾਲੇ ਦੇ, ਉਹਨਾਂ ਨਾਲ ਮੈਂ ਇਸ ਤਰ੍ਹਾਂ ਇਹਨਾਂ ਨੂੰ ਆਲੇ ਦੁਆਲੇ ਹੋਰ ਕਵਰ ਕਰਤਾ ਸੀਗਾ ਵੀ ਇੱਥੇ ਥੋੜ੍ਹੀ ਜਿਹੀ ਮਜ਼ਬੂਤੀ ਹੋ ਜਾਵੇ ਮਿੱਟੀ ਤੋਂ, ਫਿਰ ਇਹਦੇ ਪਿੱਛੋਂ ਨਿਕਲਿਆ ਹੋਇਆ ਨਾ ਹਾਂ ਸੀਟ ਬੁਰੀ ਲੱਗਦੀ ਸੀਗੀ।
ਜਿਹੜੀ ਪੋਟ ਦੀ ਸੀਗੀ ਕੁੱਕਵੇਅਰ ਦੀ। ਉਸ ਤੋਂ ਬਾਅਦ ਇੱਥੇ ਦੇਖੋ ਕਾਫੀ ਟਾਈਮ ਅੱਜ ਮੇਰੇ ਕੱਪੜਿਆਂ ਦਾ ਹੀ ਲੰਘਿਆ ਦਿਨ। ਇੱਥੇ ਲਾ ਲਈ ਸੀਗੀ ਮਸ਼ੀਨ, ਮੈਨੂੰ ਇੱਥੇ ਬਹੁਤ ਵਧੀਆ ਲੱਗਦੇ ਆ ਕੱਪੜੇ ਧੋਣੇ। ਅਤੇ ਇੱਥੇ ਫਿਰ ਮੈਂ ਮਸ਼ੀਨ ਬਾਹਰ ਰੱਖ ਕੇ ਮੈਂ ਕਿਹਾ ਇੱਥੇ ਜਿਹੜੇ ਅੱਜ ਬੈੱਡ ਸ਼ੀਟਾਂ ਵੀ ਦੋ ਗਰਮ ਧੋਤੀਆਂ ਸੀ, ਕਿਉਂਕਿ ਹੁਣ ਜੇ ਏਸੀ ਕਰਕੇ ਆਪਾਂ ਉੱਪਰ ਲੈ ਲੈਂਦੇ ਹੈਗੇ। ਅਤੇ ਚਲੋ ਜੀ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਉਹ ਇਟਲੀ ਤੋਂ ਨੇਗੇ, ਰੋਜ਼ ਬਲੌਗ ਦੇਖਦੇ ਨੇ। ਪਹਿਲਾਂ ਤਾਂ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇੱਕ ਹੈਗੇ ਨੇ ਦੀਦੀ ਇੰਦਰਪ੍ਰੀਤ ਅਤੇ ਇੱਕ Manpreet, thank you so much ਜੀ, ਤੁਹਾਡਾ ਬਹੁਤ ਬਹੁਤ ਇੱਕ ਵਾਰ ਫਿਰ ਤੋਂ ਧੰਨਵਾਦ ਆ ਜੀ।
ਆਪਾਂ ਖਾਦ ਵੀ ਚੈੱਕ ਕਰੀਏ, ਕੱਲ੍ਹ ਜਿਹੜੀ ਆਪਾਂ ਖਾਦ ਉਹ ਕਰੀ ਸੀ, ਆਹ ਦੇਖੋ ਇਸ ਤਰ੍ਹਾਂ ਹੋ ਗਈ ਇਹ। ਅੱਜ ਦੀ ਰਾਤ ਇਹਨੂੰ ਆਪਾਂ ਹੋਰ ਰੱਖਾਂਗੇ, ਕੱਲ੍ਹ ਨੂੰ ਆਪਾਂ ਜਿਹੜੇ ਪਲਾਂਟ ਵਿੱਚ ਕਿਸ ਤਰ੍ਹਾਂ ਦੇਣੀ ਖਾਦ ਤੁਹਾਨੂੰ ਦੱਸਾਂਗੇ। ਇਸ ਤਰ੍ਹਾਂ ਆਪਾਂ ਢੱਕ ਦੇ। ਲਓ ਜੀ, ਕੱਪੜੇ ਆਪਾਂ ਧੋਤੇ ਤੇ ਧੋ ਕੇ ਬਾਹਰ ਸੁੱਕਣੇ ਨਹੀਂ ਪਾਏ ਹੈਗੇ, ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਮੌਸਮ ਖਰਾਬ ਆ। ਸਫਾਈ ਕਰਦੇ ਆ ਮਗਰੋਂ ਪਹਿਲਾਂ ਕੂੜਾ ਜਿਹੜਾ ਖਿੰਡ ਜਾਂਦਾ। ਕੱਪੜੇ ਧੋ ਕੇ ਸਾਰੇ ਮੈਂ ਇੱਥੇ ਰੱਖਤੇ, ਥੋੜ੍ਹਾ ਜਿਹਾ ਟਾਈਮ ਤੱਕ ਦੇਖਦੇ, ਜਦੋਂ ਹਵਾ ਮਾੜੀ ਮੋਟੀ ਟਿਕ ਗਈ ਨਾ, ਹਨੇਰੀ ਜਿਹੀ ਦਬ ਗਈ, ਉਸ ਤੋਂ ਬਾਅਦ ਫਿਰ ਮੈਂ ਉਹ ਕਰੂੰਗੀ, ਇਹਨਾਂ ਨੂੰ ਸੁੱਕਣੇ ਪਾਉਂਗੀ ਥੋੜ੍ਹੀ ਦੇਰ ਲਈ, ਹਵਾ ਜਿਹੀ ਲਵਾ ਦਾਂਗੇ ਤਾਰ ਤੇ। ਹੁਣ ਥੋੜ੍ਹੀ ਦੇਰ ਬੈਠਦੀ ਆ, ਚਾਹ ਪਾਣੀ ਹੋ ਗਿਆ, ਦੁਪਹਿਰ ਦਾ ਸਾਰਾ ਕੁਛ ਹੋ ਗਿਆ। ਪੱਖਾ ਕਰਦੇ ਹਾਂ ਬੰਦ ਤੇ ਹੁਣ ਵੀਡੀਓ ਦੀ ਐਡੀਟਿੰਗ ਵਗੈਰਾ ਕਰੂੰਗੀ ਜਿਹੜਾ ਅੱਜ ਜਾਊਗਾ। ਚਮਚਾ ਕਿੱਥੇ ਧਰਿਆ? ਓਹੋ, ਬਹੁਤ ਜ਼ਿਆਦਾ ਬਹੁਤ ਰੇਤਾ ਡਿੱਗਦਾ ਅੱਜ ਹੀ ਅੱਕਿਆ ਪਿਆ ਮੈਂ, ਸਫਾਈਆਂ ਕਰਦੀ ਥੱਕ ਜਾਂਦੀ, ਪਰ ਰੇਤਾ ਨਹੀਂ ਹਨਾ ਡਿੱਗਣੋਂ ਹਟਦਾ ਹੈਗਾ, ਬਹੁਤ ਜ਼ਿਆਦਾ ਡਿੱਗ ਰਿਹਾ। ਹਾਏ ਹਾਏ, ਅੱਖਾਂ ਹਲਕ ਨੂੰ ਜਾਂਦਾ, ਬਹੁਤ ਜ਼ਿਆਦਾ ਹੋਇਆ ਪਿਆ ਵਾ। ਚਲੋ ਜੀ, ਖਾਦ ਆਪਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਲਿਕੁਇਡ ਖਾਦ ਹੈ ਜਿਹੜੀ ਉਹ ਦੇਣ ਦਾ ਤਰੀਕਾ ਕਿਸ ਤਰ੍ਹਾਂ ਆਪਾਂ ਖਾਦ ਪਲਾਂਟਸ ਨੂੰ ਦੇਣੀ ਆ, ਉਹ ਕੱਲ੍ਹ ਵਾਲੇ ਬਲੌਗ ਦੇ ਵਿੱਚ ਆ ਜਾਊਗਾ, ਕਿਉਂਕਿ ਅੱਜ ਆਪਾਂ ਉਹ ਕਰਾਂਗੇ, ਕੀ ਕਹਿੰਦੇ ਨੇ, ਇੱਕ ਰਾਤ ਲਈ ਹੋਰ ਉਹਨੂੰ ਭਿੱਜਣ ਦੇਵਾਂਗੇ ਹਨਾ। ਅੱਜ ਪੂਰਾ ਦੁਪਹਿਰ ਮੇਰਾ ਇਸ ਤਰ੍ਹਾਂ ਹੀ ਲੰਘ ਗਿਆ, ਕੱਪੜੇ ਧੋ ਲਓ, ਕਦੇ ਝਾੜੂ ਪੋਚਾ ਹਨਾ। ਇੱਕ ਸਵੇਰੇ ਮੈਂ ਪਲਾਂਟ ਜੇ ਉਹ ਲੱਗ ਗਈ ਕਟਿੰਗ ਜੀ ਲਾਉਣ ਲੱਗ ਗਈ ਹਨਾ, ਮੈਂ ਕਿਹਾ ਚੱਲ ਲਵਾ ਲਾ ਲਾ। ਸ਼ਾਮ ਦੇ ਟਾਈਮ ਹੁਣ ਮੈਨੂੰ ਟਾਈਮ ਨਹੀਂ ਮਿਲਦਾ ਜੀ, ਵੀਡੀਓ ਦਾ ਟਾਈਮ ਹੋ ਜਾਂਦਾ ਹਨਾ, ਖਾਣਾ ਪੀਣਾ ਹੋ ਜਾਂਦਾ, ਟਾਈਮ ਨਹੀਂ ਮਿਲਦਾ ਹੈਗਾ। ਮੈਂ ਕਿਹਾ ਚੱਲ ਕੋਈ ਨਾ, ਅੱਜ ਸਵੇਰੇ ਕਟਿੰਗ ਲਾ ਕੇ ਛਾਂ ਦੇ ਵਿੱਚ ਰੱਖੀ ਸੀ, ਹੁਣ ਆਪਾਂ ਉੱਧਰ ਫੇਰ ਦੁਬਾਰਾ ਤੋਂ ਛਾਂ ਦੇ ਵਿੱਚ ਉੱਥੇ ਹੀ ਰੱਖਿਆ, ਉੱਥੇ ਵਧੀਆ ਸਰਵਾਈਵ ਕਰਦੇ ਨੇ ਪਲਾਂਟ ਮੇਰੇ, ਗਰੋਥ ਉੱਥੇ ਹੁੰਦੀ ਉਹਨਾਂ ਦੀ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਆਂਗੇ ਕੱਲ੍ਹ ਨੂੰ ਤੁਹਾਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.